ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਦਰਸ਼ਨ ਪਿਆਸੀ ਦਿਨਸ ਰਾਤ, ਚਿਤਵ ਅਨੰਦ ਨੀਤ। ਖੋਲ ਕਪਟ ਗੁਰ ਮੇਲੀਆ, ਨਾਨਕ ਹਰ ਸੰਗ ਮੀਤ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਨ, ਪ੍ਰਤੱਖ ਗੁਰੂ ਨਿਸਤਾਰੇ। ਸੋ ਕਉ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾ। ਮੇਰਾ ਸਤਿਗੁਰ ਰਖਵਾਲਾ ਹੋਆ, ਧਾਰ ਕਿਰਪਾ ਪ੍ਰਭ ਹਾਥ ਦੇ ਰਾਖਿਆ। ਹਰ ਗੋਬਿੰਦ ਨਵਾ ਨਰੋਆ। ਮੇਰਾ ਸਤਿਗੁਰ ਰਖਵਾਲਾ ਹੋਆ, ਧਾਰ ਕਿਰਪਾ ਪ੍ਰਭ ਹਾਥ ਦੇ ਰਾਖਿਆ। ਹਰ ਗੋਬਿੰਦ ਨਵਾ ਨਰੋਆ। ਰਹਾ ਤਾਪ ਗਿਆ ਪ੍ਰਭ ਆਪ ਮਿਟਾਇਆ, ਜਨ ਕੀ ਲਾਜ ਰਖਾਈ।
ਸਾਧ ਸੰਗਤ ਤੇ ਸਭ ਫਲ ਪਾਏ, ਸਤਿਗੁਰ ਕੈ ਬਲ ਜਾਈ। ਹਲਤ ਪਲਤ ਪ੍ਰਭ ਦੋਵੈ ਸਵਾਰੀ, ਹਮਰਾ ਗੁਣ ਅਵਗੁਣ ਨਾ ਵਿਚਾਰਿਆ। ਅਟਲ ਬਚਨ ਨਾਨਕ ਗੁਰ ਤੇਰਾ, ਸਫਲ ਕਰ ਮਸਤਕ ਧਾਰਿਆ। ਹਲਤ ਪਲਤ ਪ੍ਰਭ ਦੋਵੈ ਸਵਾਰੀ, ਹਮਰਾ ਗੁਣ ਅਵਗੁਣ ਨਾ ਵਿਚਾਰਿਆ। ਅਟਲ ਬਚਨ ਨਾਨਕ ਗੁਰ ਤੇਰਾ, ਸਫਲ ਕਰ ਮਸਤਕ ਧਾਰਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਰਲ ਮਿਲ ਕੇ ਹਰ ਰੋਜ਼ ਦੀ ਤਰ੍ਹਾਂ ਅੰਮ੍ਰਿਤ ਵੇਲੇ ਆਏ ਹੋਏ ਹੁਕਮਨਾਮਾ ਸਾਹਿਬ ਦੀ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ ਛੇ ਸੌ ਵੀਹ ਅੰਗ ਦੇ ਉੱਤੇ ਸੁਭਾਏਮਾਨ, ਸੋਰਠ ਮਹੱਲਾ ਪੰਜਵਾਂ। ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ, ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਪੁੰਜ, ਬਾਣੀ ਕੇ ਬੋਹਿਥ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ, ਉਹਨਾਂ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਇਹ ਸ਼ਬਦ, ਮੇਰਾ ਸਤਿਗੁਰ ਰਖਵਾਲਾ ਹੋਆ। ਜਦੋਂ ਅਸੀਂ ਗੁਰੂ ਦੇ ਬਣ ਜਾਂਗੇ ਨਾ ਜੀ, ਗੁਰੂ ਫਿਰ ਸਾਡਾ ਰਾਖਾ ਕਰ ਰਾਖੀ ਕਰਦਾ। ਮੇਰਾ ਸਤਿਗੁਰ ਰਖਵਾਲਾ ਹੋਆ, ਜਿੱਦੇ ਅਸੀਂ ਉਹਦੇ ਬਣ ਗਏ, ਉਹਨੇ ਫਿਰ ਸਾਡੇ ਬਣ ਜਾਣਾ। ਅਜੇ ਤੱਕ ਅਸੀਂ ਉਹਦੇ ਬਣੇ ਨਹੀਂ, ਫਿਰ ਉਹ ਕਿੱਥੋਂ ਸਾਡਾ ਬਣੇ? ਜਿਵੇਂ ਅਸੀਂ ਗੁਰੂ ਸਾਹਿਬ ਦੇ ਬਚਨ ਨੇ ਨਾ ਕਿ ਜਿਨ੍ਹਾਂ ਦੀ ਗੁਰੂ ਨੇ ਬਾਂਹ ਫੜ ਲਈ, ਗੁਰੂ ਫਿਰ ਉਹਨਾਂ ਦੀ ਬਾਂਹ ਨਹੀਂ ਛੱਡਦਾ, ਆਪਣਾ ਆਪ ਤੇ ਕਟਵਾ ਲੈਂਦਾ, ਆਪਣਾ ਸੀਸ ਤੇ ਕਟਵਾ ਲੈਂਦਾ, ਪਰ ਉਹਨਾਂ ਦੀ ਬਾਂਹ ਨਹੀਂ ਛੱਡਦਾ ਜਿਹੜੇ ਉਹਦੇ ਬਣੇ ਹੁੰਦੇ ਆ। ਮੇਰਾ ਸਤਿਗੁਰ ਰਖਵਾਲਾ ਹੋਆ, ਧਾਰ ਕਿਰਪਾ ਪ੍ਰਭ ਹਾਥ ਦੇ ਰਾਖਿਆ, ਹਰ ਗੋਬਿੰਦ ਨਵਾ ਨਰੋਆ।
ਕਹਿੰਦੇ ਪਰਮਾਤਮਾ ਨੇ ਕਿਰਪਾ ਰੱਖੀ, ਧਾਰ ਕਿਰਪਾ ਪ੍ਰਭ ਹਾਥ ਦੇ ਰੱਖਿਆ, ਮੇਰੇ ਸਿਰ ਦੇ ਉੱਤੇ ਪਰਮਾਤਮਾ ਨੇ ਹੱਥ ਰੱਖ ਲਿਆ। ਹੁਣ ਗੁਰੂ ਸਾਹਿਬ ਦੇ ਅਸੀਂ ਵਚਨ ਪੜ੍ਹਦੇ ਹਾਂ, ਜਿਸ ਕੇ ਸਿਰ ਉੱਪਰ ਤੂੰ ਸੁਆਮੀ ਸੋ ਦੁੱਖ ਕੈਸਾ ਪਾਵੈ। ਕਹਿੰਦੇ ਜਿਹਦੇ ਸਿਰ ਦੇ ਉੱਤੇ ਸੱਚੇ ਪਾਤਸ਼ਾਹ ਤੇਰਾ ਹੱਥ ਹੋਵੇ ਉਹਨੂੰ ਫਿਰ ਕਾਹਦਾ ਦੁੱਖ। ਜਿਸ ਕੇ ਸਿਰ ਉੱਪਰ ਤੂੰ ਸੁਆਮੀ ਸੋ ਦੁੱਖ ਕੈਸਾ ਪਾਵੈ। ਇੱਥੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਧਾਰ ਕਿਰਪਾ ਪ੍ਰਭ ਹਾਥ ਦੇ ਰਾਖਿਆ, ਹਰ ਗੋਬਿੰਦ ਨਵਾ ਨਰੋਆ। ਜਿਹੜਾ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦਾ ਪੁੱਤ ਸੀ ਨਾ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ, ਇਹ ਉਹਨਾਂ ਦੇ ਬਾਬਤ ਹੀ ਸ਼ਬਦ ਉਚਾਰਨ ਕੀਤਾ ਹੋਇਆ ਕਿ ਉਹਨਾਂ ਦੇ ਉੱਤੇ ਪ੍ਰਮਾਤਮਾ ਨੇ ਕਿਰਪਾ ਰੱਖੀ ਤੇ ਉਹਨਾਂ ਦਾ ਸਰੀਰ ਨਵਾਂ ਨਰੋਆ ਹੋ ਗਿਆ। ਕਿਉਂ ਇਹ ਸ਼ਬਦ ਉਚਾਰਨ ਕੀਤਾ? ਕਿਉਂਕਿ ਜਦੋਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਹੋਇਆ ਨਾ, ਉਹਨਾਂ ਨੂੰ ਮਾਰਨ ਦੀਆਂ ਬੜੀਆਂ ਕੋਸ਼ਿਸ਼ਾਂ ਉਹਨਾਂ ਦੇ ਚਾਚੇ ਤਾਇਆਂ ਨੇ ਕੀਤੀਆਂ ਕਿ ਇਹ ਜੇ ਜੰਮਿਆ ਤਾਂ ਸਾਨੂੰ ਗੱਦੀ ਨਹੀਂ ਮਿਲਣੀ, ਗੱਦੀ ਦਾ ਸਾਰਾ ਰੌਲਾ ਸੀ। ਤੇ ਉੱਥੇ ਗੁਰੂ ਸਾਹਿਬ ਕਹਿੰਦੇ ਆ ਪਰਮਾਤਮਾ ਨੇ ਹੱਥ ਦੇ ਕੇ ਸਾਡੇ ਪੁੱਤ ਨੂੰ ਰੱਖ ਲਿਆ। ਰਹਾਉ ਤਾਪ ਗਿਆ ਪ੍ਰਭ ਆਪ ਮਿਟਾਇਆ, ਜਨ ਕੀ ਲਾਜ ਰਖਾਈ। ਜਿਹੜਾ ਕਹਿੰਦੇ ਤਾਪ ਸੀ ਉਹ ਵੀ ਮਿਟ ਗਿਆ ਤੇ ਪਰਮਾਤਮਾ ਨੇ ਸਾਡੀ ਲਾਜ ਰੱਖ ਲਈ। ਕਹਿੰਦੇ ਤਾਪ ਗਿਆ ਪ੍ਰਭ ਆਪ ਮਿਟਾਇਆ, ਜਨ ਕੀ ਲਾਜ ਰਖਾਈ। ਕਹਿੰਦੇ ਲਾਜ ਰੱਖ ਲਈ। ਸਾਧ ਸੰਗਤ ਤੇ ਸਭ ਫਲ ਪਾਏ, ਸਤਿਗੁਰ ਕੈ ਬਲ ਜਾਈ। ਹੁਣ ਜਿਹੜੀ ਆ ਸੰਗਤ ਹੈ ਨਾ ਜਿੱਥੇ ਆਪਾਂ ਬੈਠੇ ਆ ਸਾਰੇ, ਇਹ ਸੰਗਤ ਦੇ ਵਿੱਚੋਂ ਬੜੇ ਫਲ ਮਿਲਦੇ ਆ ਜੀ। ਇੱਥੇ ਆ ਕੇ ਜਿਹੜਾ ਬੰਦਾ ਇੱਥੇ ਆ ਕੇ ਆਪਣੇ ਕੰਨਾਂ ਤੇ ਕੰਟਰੋਲ ਕਰ ਲੇ, ਆਪਣੀ ਜੀਭ ਤੇ ਕੰਟਰੋਲ ਕਰ ਲੇ, ਆਪਣੀਆਂ ਅੱਖਾਂ ਤੇ ਕੰਟਰੋਲ ਕਰ ਲੇ, ਕਹਿੰਦੇ ਉਹਨੂੰ ਫਿਰ ਇਸ ਜਗ੍ਹਾ ਦੇ ਉੱਤੋਂ ਬੜਾ ਕੁਝ ਮਿਲ ਜਾਂਦਾ। ਪਰ ਅਸੀਂ ਇੱਥੇ ਆਉਨੇ ਜ਼ਰੂਰ ਆ, ਪਰ ਆਪਣੀਆਂ ਅੱਖਾਂ ਤੇ ਕੰਟਰੋਲ ਨਹੀਂ, ਕੰਨਾਂ ਤੇ ਕੰਟਰੋਲ ਨਹੀਂ, ਜੀਭ ਤੇ ਕੰਟਰੋਲ ਨਹੀਂ। ਕਹਿੰਦੇ ਜਿੱਦੇ ਇਹਨਾਂ ਨੂੰ ਨਿਯਮ 'ਚ ਚਲਾ ਲਿਆ ਨਾ, ਕਹਿੰਦੇ ਉਹਦੇ ਫਿਰ ਇੱਥੋਂ ਬੜੇ ਫਲ ਮਿਲਣਗੇ, ਝੋਲੀਆਂ ਭਰ ਜਾਣਗੀਆਂ। ਕਹਿੰਦੇ ਸਾਧ ਸੰਗਤ ਤੇ ਸਭ ਫਲ ਪਾਏ, ਸਤਿਗੁਰ ਕੈ ਬਲ ਜਾਏ। ਕਹਿੰਦੇ ਸਤਿਗੁਰੂ ਦੀ ਕਿਰਪਾ ਦੇ ਨਾਲ ਹੀ ਮਿਲਣਗੇ ਸਾਰੇ ਫਲ। ਕਹਿੰਦੇ ਇਸੇ ਸਤਿਗੁਰੂ ਤੋਂ ਫਿਰ ਬਲਿਹਾਰ ਜਾਈਏ ਅਸੀਂ, ਜਿਹੜਾ ਸਤਿਗੁਰੂ ਸਾਨੂੰ ਹਰ ਤਰ੍ਹਾਂ ਦੀ ਸੁੱਖ ਸਹੂਲਤ ਦਿੰਦਾ ਹੈ, ਉਹਦੇ ਤੋਂ ਫਿਰ ਸਦਕੇ ਜਾਈਏ, ਉਹਦੇ ਤੋਂ ਬਲਿਹਾਰ ਜਾਈਏ। ਤੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਹਲਤ ਪਲਤ ਪ੍ਰਭ ਦੋਵੈ ਸਵਾਰੈ, ਹਮਰਾ ਗੁਣ ਅਵਗੁਣ ਨਾ ਵਿਚਾਰਿਆ। ਕਹਿੰਦੇ ਗੁਰੂ ਨੇ ਸਾਡੇ ਗੁਣ ਔਗਣ ਨਹੀਂ ਫਿਰ ਵੇਖਣੇ ਜਦੋਂ ਉਹਦੇ ਵਿੱਚ ਆ ਭੇਦ ਹੋ ਗਏ ਕਿ ਇਹਨੇ ਜ਼ਿੰਦਗੀ ਦੇ ਵਿੱਚ ਪਹਿਲਾਂ ਕਿੰਨੇ ਕੁ ਮਾੜੇ ਕੰਮ ਕੀਤੇ ਐ, ਇਹਨੇ ਜ਼ਿੰਦਗੀ ਦੇ ਵਿੱਚ ਪਹਿਲਾਂ ਲੋਕਾਂ ਦੇ ਨਾਲ ਕੀ ਕੀ ਕੀਤਾ ਹੈ। ਕਹਿੰਦੇ ਉਹ ਸਾਰਾ ਕੁਝ ਪਰਮਾਤਮਾ ਨੇ ਖਤਮ ਕਰ ਦੇਣਾ ਜਦੋਂ ਅਸੀਂ ਉਹਦੇ ਬਣ ਗਏ। ਜਿੱਦੇ ਉਹਦੇ ਬਣ ਗਏ, ਉਹਦੇ ਉਹਨੇ ਸਾਰਾ ਕੁਝ ਸਾਡੀ ਜ਼ਿੰਦਗੀ ਦੇ ਵਿੱਚੋਂ ਜਿਹੜਾ ਮਾੜਾ ਸੀ ਉਹ ਖਤਮ ਕਰ ਦੇਣਾ ਹੈ, ਤੇ ਸਾਨੂੰ ਲੋਕ ਵਿੱਚ ਤੇ ਪਰਲੋਕ ਵਿੱਚ ਦੋਨਾਂ ਥਾਵਾਂ ਤੇ ਸਾਡੇ ਸਹਾਇਤਾ ਪਰਮਾਤਮਾ ਨੇ ਕਰਨੀ ਹੈ। ਫਿਰ ਹਲਤ ਪਲਤ ਪ੍ਰਭ ਦੋਵੈ ਸਵਾਰੈ, ਕਹਿੰਦੇ ਲੋਕ ਵੀ ਸਵਰ ਜਾਣਾ ਤੇ ਪਰਲੋਕ ਵੀ ਸਵਰ ਜਾਣਾ। ਕਦੋਂ? ਜਦੋਂ ਅਸੀਂ ਨੇ ਆਪਣੇ ਆਪ ਨੂੰ ਸਵਾਰ ਲਿਆ। ਸਵਾਰਨ ਦਾ ਭਾਵ ਇਹ ਨਹੀਂ ਹੁੰਦਾ ਕਿ ਇਸ਼ਨਾਨ ਕਰ ਲਿਆ ਜੀ, ਵਧੀਆ ਪੱਗ ਬੰਨ੍ਹ ਲਈ, ਵਧੀਆ ਕੱਪੜੇ ਪਾ ਲਏ ਕਿ ਮੈਂ ਸ਼ੀਸ਼ੇ ਮੂਹਰੇ ਖੜ ਕੇ ਚੰਗੀ ਤਰ੍ਹਾਂ ਤਿਆਰ ਹੋ ਗਿਆ। ਕਹਿੰਦੇ ਇਹਨੂੰ ਸਵਰਨਾ ਨਹੀਂ ਕਹਿੰਦੇ, ਸਵਰਨਾ ਕਹਿੰਦੇ ਆ ਕਿ ਮਨ ਨੂੰ ਸਵਾਰਨਾ। ਜਿਹੜਾ ਮਨ ਦੇ ਵਿੱਚ ਮਾੜੇ ਫੁਰਨੇ, ਮਾੜੇ ਖਿਆਲ ਚੱਲਦੇ ਸੀ, ਕਹਿੰਦੇ ਉਹਨਾਂ ਨੂੰ ਸਵਾਰਨਾ। ਜਿੱਦੇ ਉਹ ਸਵਾਰ ਲਿਆ ਤੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਹਲਤ ਪਲਤ ਪ੍ਰਭ ਦੋਵੈ ਸਵਾਰੈ, ਉਹਦੇ ਕਹਿੰਦੇ ਤੇਰਾ ਲੋਕ ਵੀ ਤੇ ਪਰਲੋਕ ਵੀ ਦੋਨੇ ਸਵਰ ਜਾਣੇ ਐ। ਹਮਰਾ ਗੁਣ ਅਵਗੁਣ ਨਾ ਵਿਚਾਰਿਆ, ਕਿ ਜਿੰਨੇ ਸਾਡੇ ਵਿੱਚ ਔਗਣ ਸੀ ਨਾ, ਉਹਨਾਂ ਨੂੰ ਗੁਰੂ ਨੇ ਅਣਦੇਖਿਆ ਕਰਤਾ ਕਿ ਮੈਨੂੰ ਨਹੀਂ ਪਤਾ ਤੇਰੇ 'ਚ ਕਿੰਨੇ ਔਗਣ ਸੀ, ਪਰ ਅੱਜ ਤੇਰੇ 'ਚ ਗੁਣ ਨੇ, ਬਸ ਗੁਣ ਵੇਖਣੇ ਐ। ਜੇ ਅਸੀਂ ਗੁਰੂ ਸਾਹਿਬ ਦੇ ਬਚਨ ਪੜ੍ਹਦੇ ਆ ਨਾ, ਗੁਰੂ ਸਾਹਿਬ ਕਹਿੰਦੇ ਹਮ ਅਵਗੁਣ ਭਰੇ ਏਕ ਗੁਣ ਨਾਹੀ। ਗੁਰੂ ਸਾਹਿਬ ਦੇ ਵਿੱਚ ਤੇ ਗੁਣ ਬਹੁਤ ਨੇ, ਪਰ ਉਹ ਸਮਝਾ ਤੇ ਸਾਨੂੰ ਰਹੇ ਨੇ ਨਾ। ਹਮ ਅਵਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾੜ ਵਿਖੈ ਵਿਖ ਖਾਹੀ। ਅੰਮ੍ਰਿਤ ਵਰਗੀ ਗੁਰਬਾਣੀ ਨੂੰ ਛੱਡ ਕੇ ਅਸੀਂ ਹੋਰਾਂ ਥਾਵਾਂ ਤੇ ਫਿਰਦੇ ਆ। ਅੰਮ੍ਰਿਤ ਛਾੜ ਵਿਖੈ ਵਿਖ ਖਾਹੀ, ਮਾਇਆ ਮੋਹ ਭਰਮ ਪੈ ਭੂਲੇ ਸੁਤ ਦਾਰਾ ਸਿਉ ਪ੍ਰੀਤ ਲਗਾਈ। ਇੱਕ ਉੱਤਮ ਪੰਥ ਸੁਨਿਓ ਗੁਰ ਸੰਗਤ, ਤੇ ਮਿਲੰਤ ਜਮ ਤਰਾਸ ਮਿਟਾਈ। ਇੱਕ ਅਰਦਾਸ ਭਾਟ ਕੀਰਤ ਕੀ, ਗੁਰ ਰਾਮਦਾਸ ਰਾਖੋ ਸ਼ਰਣਾਈ। ਸੱਚੇ ਪਾਤਸ਼ਾਹ, ਮੇਰੀ ਤੇ ਤੁਹਾਡੇ ਚਰਨਾਂ 'ਚ ਅਰਦਾਸ ਹੈ ਕਿ ਮੇਰੇ ਜਿਹੜੇ ਔਗਣ ਨੇ ਉਹਨਾਂ ਨੂੰ ਨਾ ਚਿਤਾਰਦੇ ਹੋਏ ਮੈਨੂੰ ਤੁਸੀਂ ਆਪਣੇ ਨਾਲ ਰੱਖ ਲਓ ਬਸ। ਅਟਲ ਵਚਨ ਨਾਨਕ ਗੁਰ ਤੇਰਾ, ਸਫਲ ਕਰ ਮਸਤਕ ਧਾਰਿਆ। ਸੱਚੇ ਪਾਤਸ਼ਾਹ ਦਾ ਜਿਹੜਾ ਵੀ ਬਚਨ ਹੈ ਉਹ ਅਟਲ ਹੈ। ਜਿਹੜਾ ਬਚਨ ਗੁਰੂ ਸਾਹਿਬ ਨੇ ਬੋਲਿਆ ਨਾ, ਜਿਹੜੀ ਗੁਰਬਾਣੀ ਇੱਕ ਓੰਕਾਰ ਤੋਂ ਲੈ ਕੇ ਅਠਾਰਾਂ ਦਸ ਵੀਹ ਤੱਕ ਚੌਦਾਂ ਸੌ ਤੀਹ ਅੰਗ ਨੇ ਜਿਹੜੇ, ਇਹ ਗੁਰੂ ਸਾਹਿਬ ਦੀ ਬਾਣੀ ਹੈ, ਇਹ ਸਾਰੀ ਅਟਲ ਹੈ, ਇਹ ਸੱਚੀ ਬਾਣੀ ਹੈ, ਇਹਦੇ ਨਾਲ ਅਸੀਂ ਜੁੜੀਏ। ਅਟਲ ਵਚਨ ਨਾਨਕ ਗੁਰ ਤੇਰਾ।
ਸੱਚੇ ਪਾਤਸ਼ਾਹ ਤੇਰੇ ਜਿੰਨੇ ਵੀ ਬਚਨ ਨੇ ਇਹ ਸਾਰੇ ਦੇ ਸਾਰੇ ਅਟਲ ਨੇ। ਅਸੀਂ ਇਸ ਬਾਣੀ ਦੇ ਨਾਲ ਜੁੜੀਏ, ਇਸ ਬਾਣੀ ਦੇ ਨਾਲ ਜੁੜ ਕੇ ਸਾਡਾ ਮਸਤਕ ਵੀ ਸੋਹਣਾ ਹੋ ਜਾਣਾ। ਅਟਲ ਵਚਨ ਨਾਨਕ ਗੁਰ ਤੇਰਾ, ਸਫਲ ਕਰ ਮਸਤਕ ਧਾਰਿਆ। ਆ ਮਸਤਕ ਮੱਥਾ ਜਿਹੜਾ ਮੇਰਾ ਇਹ ਵੀ ਸੋਹਣਾ ਬਣ ਗਿਆ। ਕਦੋਂ ਸੋਹਣਾ ਬਣਿਆ? ਜਦੋਂ ਸੱਚੇ ਪਾਤਸ਼ਾਹ ਮੈਂ ਤੁਹਾਡੇ ਨਾਲ ਜੁੜਿਆ। ਬਸ ਗੁਰੂ ਦੇ ਨਾਲ ਜੁੜਨ ਦੀ ਲੋੜ ਹੈ। ਗੁਰੂ ਨੇ ਸਾਡੀਆਂ ਝੋਲੀਆਂ ਭਰ ਦੇਣੀਆਂ ਨੇ, ਗੁਰੂ ਨੇ ਸਾਡੇ ਅੰਦਰ ਦੇ ਵਿਕਾਰ ਕੱਢ ਦੇਣੇ ਐ, ਗੁਰੂ ਨੇ ਸਾਨੂੰ ਅੰਦਰੋਂ ਸੋਹਣਾ ਬਣਾ ਦੇਣਾ। ਬਾਹਰੋਂ ਜਿਵੇਂ ਮਰਜ਼ੀ ਬੰਦਾ ਹੋਵੇ, ਬਾਹਰੋਂ ਤੇ ਚਾਹੇ ਕਹਿੰਦੇ ਕੱਪੜੇ ਪਾਟੇ ਹੋਏ ਵੀ ਹੋਣ, ਪਰ ਮਨ ਸੋਹਣਾ ਹੋਵੇ। ਆਪਾਂ ਕਿੰਨੇ ਵਾਰੀ ਗੱਲ ਕੀਤੀ ਹੈ ਕਿ ਟਾਈ ਲਾਈ ਹੋਵੇ, ਕੋਟ ਪੈਂਟ ਪਾਇਆ ਹੋਵੇ ਤੇ ਬੰਦੇ ਦੇ ਵਿਚਾਰ ਮਾੜੇ ਹੋਣ, ਕਹਿੰਦੇ ਉਹਨੂੰ ਸੋਹਣਾ ਥੋੜਾ ਕਿਹਾ ਜਾਂਦਾ। ਕੱਪੜੇ ਬੇਸ਼ੱਕ ਪਾਟੇ ਹੋਣ, ਕਹਿੰਦੇ ਵਿਚਾਰ ਬੰਦੇ ਦੇ ਸੋਹਣੇ ਹੋਣ, ਬਸ ਅਸਲ ਦੇ ਵਿੱਚ ਕਹਿੰਦੇ ਉਹੀ ਸੋਹਣਾ ਹੁੰਦਾ। ਇੱਥੇ ਗੁਰੂ ਸਾਹਿਬ ਕਹਿ ਰਹੇ ਆ ਕਿ ਭਾਈ ਸੋਹਣੇ ਬਣਨਾ ਤੁਸੀਂ ਨੇ, ਜਿੱਦੇ ਸੋਹਣੇ ਬਣ ਗਏ, ਅੰਦਰੋਂ ਸੋਹਣੇ ਬਣ ਗਏ, ਉਹਦੇ ਗੁਰੂ ਨੇ ਤੁਹਾਡੀ ਰਾਖੀ ਕਰ ਦੇਣੀ ਹੈ। ਹਲਤ ਪਲਤ ਪ੍ਰਭ ਦੋਵੈ ਸਵਾਰੇ, ਹਮਰਾ ਗੁਣ ਅਵਗੁਣ ਨਾ ਵਿਚਾਰਿਆ। ਅਟਲ ਬਚਨ ਨਾਨਕ ਗੁਰ ਤੇਰਾ, ਸਫਲ ਕਰ ਮਸਤਕ ਧਾਰਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।